ਸੀਸੀਟੀਵੀ ਇੱਧਰ ਹੋ ਗਿਆ ਜੀ, ਆਹ ਹੋ ਗਿਆ ਤੇ ਜਾਂ ਨਾ ਝੂਠੀ ਛੱਤ ਦੇਖੋ, ਝੂਠੀ ਸੱਟ ਲਾ ਕੇ ਲੰਮੇ ਪਏ। ਤੇ ਮੈਂ ਤੁਹਾਨੂੰ ਦੱਸਦਾ, ਹੁਣ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਣਾ। ਆਹ ਦੇਖੋ, ਹੱਥ ਵੱਡੇ ਆ।
ਆ ਕਾਤਲ ਨਾਲ ਵਾਲਾ ਸਿੱਧਾ 300 ਦਾ ਪਰਚਾ ਦੇਣਾ ਜੀ। ਇਹ ਚ ਕੋਈ ਛਾਤੀ ਦੇ ਆ ਖੋਲ ਮਿਲ ਗਿਆ ਮੌਕੇ ਤੇ, ਕਿਰਪਾਨਾਂ ਮਿਲ ਗਈਆਂ, ਵੱਢਿਆ ਪਿਆ ਸਾਰਾ ਮੁੰਡਾ, ਸਾਰਾ ਕੁਝ ਤਾਂ ਵੱਢਿਆ ਪਿਆ। ਹੁਣ ਇੱਥੇ ਕੀ ਹੈ? ਇੱਥੇ FIR ਕਰਾਓ ਜੋ ਸਾਹਿਬ, ਇਹ 307 ਦਾ FIR ਕਰਾਓ ਜਲਦੀ ਤੋਂ ਜਲਦੀ।
ਹੁਣੇ ਪਰਚਾ ਲਾਓ ਸਾਹਿਬ ਨੂੰ, ਪਰਚਾ ਕੱਟੋ 307।
ਆ ਪਰਚਾ ਕਰਾਓ 307 ਦਾ FIR ਦਾ ਨੰਬਰ ਦੇਣ, 307 ਦਾ FIR, ਬੰਦੇ ਪਾਉਣ ਸਾਰੇ ਟੋਟਲ।
ਹਾਂਜੀ ਔਜਲਾ ਸਾਹਿਬ, ਇਲੈਕਸ਼ਨ ਕਮਿਸ਼ਨ ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ?
ਮੈਂ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦਾ, ਇਹ ਸ਼ਰੇਆਮ ਚਿੱਟੇ ਦਿਨ ਗੋਲੀਆਂ ਚਲਾਈਆਂ ਜਾ ਰਹੀਆਂ। ਅਸੀਂ ਕਾਂਗਰਸ ਪਾਰਟੀ ਦੇ ਵਰਕਰ ਰੈਲੀ ਕਰ ਰਹੇ ਅਜਨਾਲੇ। ਅਜਨਾਲੇ ਲਗਾਤਾਰ ਇਹਨਾਂ ਦੇ ਸਾਡੇ ਵਰਕਰਾਂ ਦੇ ਨਾਲ ਹੀ ਪਿੰਡ ਹੈ, ਬੰਦੇ ਲੈ ਕੇ ਆ ਰਿਹਾ, ਕੱਲਾ ਸੀ, ਮੋਟਰਸਾਈਕਲ ਤੇ ਆ ਰਿਹਾ, ਨੂੰ ਢਾਹ ਕੇ ਗੋਲੀਆਂ ਚਲਾਈਆਂ ਕਿ ਪਿੰਡ ਚੋਂ ਬੰਦੇ ਨਹੀਂ ਨਿਕਲਦੇ ਨੇ। ਆਹ ਗੋਲੀ ਦੇਖ ਲਓ, ਖੋਲ
ਯਾਰ, ਕਾਹਦਾ ਕਰਾਸ ਕਰਾਉਣਗੇ ਜਦੋਂ ਭੈਣ ਚੋ ਸਾਡੇ ਆ ਕੇ ਰੈਲੀ, ਔਜਲਾ ਸਾਹਿਬ ਦੀ ਰੈਲੀ ਏਡੀ ਵੱਡੀ ਲੋਕਤੰਤਰ ਦੀ ਹੱਤਿਆ ਵਾ ਜਿਨ੍ਹਾਂ ਦੀ ਰੈਲੀ ਦੇ ਵਿੱਚ ਕਾਤਲ।
ਕਿੱਦਾਂ ਕ੍ਰਾਸ ਹੋ ਗਿਆ ਜੀ, ਵੇਖ ਲਿਓ। ਅਸੀਂ ਉੱਠਣਾ ਹੀ ਨਹੀਂਗਾ। ਇਹ ਅਸੀਂ Election commission.
ਬਾਤ ਹੋਈ ਹੈ ਜੀ?
ਇਨਫੋਰਮੇਸ਼ਨ ਆਈ ਸੀ ਵੀ ਅਜਨਾਲਾ ਭੱਖਾ ਹਰੀ ਸਿੰਘ ਵਾਲਾ ਨਾ MR palace ਲਾਗੇ ਸੜਕ ਦੇ ਉੱਤੇ ਕੁਝ ਬੰਦਿਆਂ ਦੇ ਝਗੜਾ ਹੋਇਆ ਵਾ, ਜਿਹਦੇ ਸੰਬੰਧੀ ਪਤਾ ਲੱਗਾ ਵੀ ਉੱਥੇ ਗੋਲੀ ਵੀ ਚੱਲੀ ਆ। ਅਸੀਂ ਮੌਕੇ 'ਤੇ ਪੁੱਜੇ ਸੀਗੇ ਅਤੇ ਲਵਲੀ ਨਾਂ ਦਾ ਮੁੰਡਾ ਵਾ ਉਗਰੇਵਾਲ ਦਾ, ਜਿਹਦੇ ਗੋਲੀ ਲੱਗੀ ਆ, ਉਹ ਸਿਵਲ ਹਸਪਤਾਲ ਦਾਖਲ ਹੈ। ਅਸੀਂ ਇੱਥੇ ਮੌਕੇ 'ਤੇ ਆਏ ਹਾਂ। ਮੌਕੇ 'ਤੇ ਅਗਲੀ ਕਾਰਵਾਈ ਜੋ ਬਣਦੀ ਹੋਈ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਮੁੱਢਲੀ ਜਾਂਚ 'ਚ ਪਤਾ ਲੱਗਾ ਕੀ ਕਾਰਨ ਹੈ, ਕਿਉਂ ਗੋਲੀਆਂ ਚੱਲੀਆਂ?
ਕਾਰਨ ਤਾਂ ਇਹਨਾਂ ਦੇ ਆਪਸੀ ਪਹਿਲਾਂ ਵੀ ਪਤਾ ਲੱਗਾ ਕਿ ਆਪਸੀ ਇਹਨਾਂ ਦੀ ਰੰਜਿਸ਼ਬਾਜੀ ਹੈਗੀ, ਇਹਨਾਂ ਦੀ ਪਹਿਲਾਂ ਵੀ ਚੱਲ ਰਹੀ ਆਪਸ 'ਚ।
ਸੀਸੀਟੀਵੀ ਕੈਮਰੇ ਤੁਸੀਂ ਵੇਖਿਆ, ਵੀਡੀਓ ਦੇਖੀ ਹੈ, ਕਿੰਨੇ ਜਾਣੇ ਸੀ, ਕਿਸ ਤਰੀਕੇ ਨਾਲ ਆਏ?
ਨਹੀਂ, ਫਿਲਹਾਲ CCTV ਕੈਮਰੇ ਖੰਗਾਲੇ ਨੇ, ਖੰਗਾਲ ਰਹੇ ਬਾਕੀ ਫੋਰਸ। ਮੈਂ ਖੁਦ ਮੌਕੇ 'ਤੇ ਇੱਥੇ ਆਇਆ ਅਤੇ ਮੌਕੇ 'ਤੇ ਆਣ ਕੇ ਦੇਖ ਲਿਆ, ਇਹਨੂੰ ਪੇਸ਼ੈਂਟ ਨੂੰ ਦਾਖਲ ਕਰਾਇਆ। ਜਿਹੜੀ ਅਗਲੀ ਕਾਰਵਾਈ ਹੋਊਗੀ, ਜੋ ਮੈਡੀਕਲ ਰਿਜ਼ਲਟ ਹੋਊਗਾ, ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਕੁਝ ਪਤਾ ਲੱਗਾ ਕਿਹੜੇ ਹਥਿਆਰ ਸੀ? ਕਿਉਂਕਿ ਹਥਿਆਰ ਤੇ ਜਮ੍ਹਾਂ ਕਰਾਏ ਗਏ ਪੁਲਿਸ ਵੱਲੋਂ।
ਨਹੀਂ, ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਆ ਵੀ ਗੋਲੀ ਚੱਲੀ ਮੌਕੇ 'ਤੇ, ਠੀਕ ਹੈ। ਹੁਣ ਅਗਾਂਹ ਵੈਰੀਫਾਈ ਕਰਾਂਗੇ ਤਫਤੀਸ਼ ਦੌਰਾਨ ਵੀ ਕੀ ਅਸਲ ਕਹਾਣੀ ਕੀ ਹੈ ਜੀ।
ਮੁੱਢਲੀ ਜਾਂਚ ਕਿੱਥੇ ਕਿੱਥੇ ਉਹਦੇ ਸੱਟਾਂ ਲੱਗੀਆਂ, ਕਿੱਥੇ ਗੋਲੀ ਲੱਗੀ ਹੈ?
ਨਾ, ਮੁੱਢਲੀ ਜਾਂਚ ਤੋਂ ਪਤਾ ਲੱਗਾ ਵੀ ਸੱਜੀ ਬਾਂਹ 'ਤੇ ਕਹਿ ਰਿਹਾ ਗੋਲੀ ਲੱਗੀ ਆ ਇੱਕ, ਅਤੇ ਇੱਕ ਖੱਬੇ ਹੱਥ ਦੇ ਉੱਤੇ ਉਂਗਲਾਂ ਦੇ ਉੱਤੇ ਕੋਈ ਟੱਪ ਟੁੱਪ ਲੱਗੇ ਹੋਏ ਆ। ਉਹ ਮੈਡੀਕਲ ਹੁਣ ਡਾਕਟਰ ਸਾਹਿਬ ਕੱਢਣਗੇ ਵੀ ਸੱਟਾਂ ਕਿੰਨੀਆਂ ਡੂੰਘੀਆਂ ਨੇ, ਉਹਦਾ MLR result ਕੀ ਆਉਂਦਾ। ਰਿਜ਼ਲਟ ਆਉਣ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਬਿਆਨ ਲਿਖ ਕੇ ਪਰਚਾ ਦਿੱਤਾ ਜਾਊ।
ਠੀਕ ਠੀਕ।